ਅੰਮ੍ਰਿਤਸਰ ਦੇ ਬਟਾਲਾ ਵਿਟੇਬਰਡ ਪਿੰਡ ਦੇ ਵਿੱਚ ਦੇਰ ਰਾਤ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦ ਅਚਾਨਕ ਗੋਲੀਆਂ ਚੱਲਣ ਦੀ ਆਵਾਜ਼ ਆਈ ਅਤੇ ਇੱਕ ਵਿਅਕਤੀ ਦਿਲਬਾਗ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਘਟਨਾ ਰਾਤ ਸਮੇਂ ਦੀ ਦੱਸੀ ਜਾ ਰਹੀ ਹੈ। ਪਿੰਡ ਵਾਸੀਆਂ ਦੇ ਮੁਤਾਬਕ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਦਿਲਬਾਗ ਸਿੰਘ ਉੱਤੇ ਨਜ਼ਦੀਕੀ ਤੋਂ ਫਾਇਰਿੰਗ ਕੀਤੀ ਗਈ। ਪਿੰਡ ਵਾਸੀਆਂ ਤੇ ਪੀੜਤ ਦਿਲਬਾਗ ਸਿੰਘ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਘਰ ਦੇ ਵਿੱਚ ਆਰਾਮ ਕਰ ਰਹੇ ਸੀ, ਜਦ ਅਚਾਨਕ ਗੋਲੀਆਂ ਚੱਲਣ ਦੀ ਆਵਾਜ਼ਾਂ ਸੁਣਾਈ ਦਿੱਤੀਆਂ। ਜਦ ਸਭ ਲੋਕਾਂ ਨੇ ਬਾਹਰ ਜਾ ਕੇ ਦੇਖਿਆ ਤਾਂ ਦਿਲਬਾਗ ਸਿੰਘ ਖੂਨ ਦੇ ਨਾਲ ਲਥਪਥ ਪਿਆ ਸੀ। ਮੌਕੇ ਤੇ ਦੋ ਤੋਂ ਤਿੰਨ ਖਾਲੀ ਖੋਲ ਵੀ ਬਰਾਮਦ ਕੀਤੇ ਗਏ ਨੇ। ਪਿੰਡ ਵਾਸੀਆਂ ਦੇ ਮੁਤਾਬਕ ਗੋਲੀ ਦਿਲਬਾਗ ਸਿੰਘ ਦੇ ਮੋਢੇ ਤੇ ਲੱਗੀ ਹੈ, ਜਿਸ ਕਰਕੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਹੈ, ਹਾਲਾਂਕਿ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਉਸ ਨੂੰ ਤੁਰੰਤ ਹਸਪਤਾਲ ਭਰਤੀ ਕਰਵਾਇਆ ਗਿਆ। ਪੀੜਿਤ ਦਿਲਬਾਗ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਪਿੰਡ ਦੇ ਵਿੱਚ ਨਸ਼ਾ ਵੇਚਿਆ ਜਾ ਰਿਹਾ ਸੀ। ਜਦ ਨਸ਼ਾ ਵੇਚਣ ਤੋਂ ਉਹਨਾਂ ਰੋਕਿਆ ਗਿਆ ਤਾਂ ਉਸ ਦੇ ਨਾਲ ਝਗੜਾ ਕੀਤਾ ਗਿਆ ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਅੰਨ੍ਹੇਵਾਹ ਗੋਲੀਆਂ ਵੀ ਚਲਾ ਦਿੱਤੀਆਂ ਗਈਆਂ ਨੇ, ਜੋ ਕਿ ਉਸ ਦੇ ਮੋਢੇ ਤੇ ਜਾ ਕੇ ਲੱਗੀ ਹੈ। ਉਸਨੇ ਕਿਹਾ ਕਿ ਕਈ ਵਾਰ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਹੈ, ਪਰ ਪੁਲਿਸ ਦੇ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ ਹੈ। ਉੱਥੇ ਹੀ ਮੀਡੀਆ ਜਦ ਮੌਕੇ ਤੇ ਘਟਨਾ ਦੀ ਕਵਰੇਜ ਕਰਨ ਪੁੱਜੀ ਤਾਂ ਡਿਊਟੀ ਤੇ ਮੌਜੂਦ ਪੁਲਿਸ ਅਧਿਕਾਰੀ ਅਜੇਪਾਲ ਸਿੰਘ ਨੇ ਕੈਮਰਿਆਂ ਨੂੰ ਹੱਥ ਲਾ ਕੇ ਕਵਰੇਜ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਮੀਡੀਆ ਤੇ ਪੁਲਿਸ ਅਧਿਕਾਰੀਆਂ ਦੇ ਵਿਚਕਾਰ ਵੀ ਤਣਾਅ ਦੇਖਣ ਨੂੰ ਮਿਲਿਆ ਹੈ। ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦਾ ਤੁਹਾਡੇ?
ਹਸਬੈਂਡ।
ਇਹ ਕੀ ਗੱਲ ਕੀ ਹੋਈ, ਵਾਕਿਆ ਕੀ ਹੋਇਆ ਸਾਰਾ?
ਇੱਧਰ ਵੇਖੋ।
ਇਹ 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 ਨਸ਼ੇ ਤੋਂ ਡੱਕਦੇ ਜੀ, ਇਹ ਜੇ ਅੰਮ੍ਰਿਤਧਾਰੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਅਹ, ਜਿਹੜਾ ਮਹਿਤਾਬ ਆ ਉਹਦੇ ਥਰੂ ਨਸ਼ਾ ਵਿਕਦਾ ਏ, ਨਾਲ ਮਦੀ ਸਰਪੰਚ ਆ।
ਕੀ ਨਾਮ ਸਰਪੰਚ ਜੀ?
ਮਦਨ ਸਿੰਘ ਸਰਪੰਚ।
ਇਹ ਅੱਜ ਕੀ ਗੱਲ ਹੋਈ ਜਿਸ ਤਰ੍ਹਾਂ ਦੀ ਗੋਲੀ ਚੱਲੀ ਹੈ, ਕੀ ਗੱਲ ਕੀ?
ਅੱਜ ਉਹ ਸਾਡੇ ਸਾਰੇ ਘਰੇ ਆ ਕੇ ਪਏ ਆ।
ਕਿੰਨੇ ਜਾਣੇ ਸੀ?
ਉਹ ਹੁਣੇ ਤੀਹ ਪੈਂਤੀ ਜਾਣੇ।
ਤੇ ਕਿੰਨੇ ਜਾਣੇ ਕੋਲ ਹਥਿਆਰ ਸੀ?
ਕਾਫੀ ਜਾਣੇ। ਹਾਂਜੀ, ਇੱਕ ਬਹੁਤ ਬਾਬਾ ਜਾਣਿਆ ਹੋਏ, ਜਿੰਨੇ ਜਾਣੇ ਸੀ ਉਹਨਾਂ ਕੋਲ ਹਥਿਆਰ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਕਾਫੀ ਚੱਲੀਆਂ ਸੀਗੀਆਂ।
ਇਹਨਾਂ ਦੇ ਕਿੰਨੀਆਂ ਲੱਗੀਆਂ?
ਇਹਨਾਂ ਤੇ ਦੋ ਗੋਲੀਆਂ ਲੱਗੀਆਂ।
ਹੁਣ ਇੱਥੇ ਕਿੱਥੇ ਦਾਖਲ ਕਰਾਇਆ ਨਾ?
ਹਾਂਜੀ, ਇਹ ਗੁਰੂ ਨਾਨਕ ਹਸਪੀਟਲ।
ਤੇ ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ, ਅੱਧੇ ਘੰਟੇ ਬਾਅਦ ਆਈ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਨੇ ਆਣ ਕੇ ਸਾਨੂੰ, ਉਹ ਸਾਨੂੰ ਨਿਕਲ ਨਹੀਂ ਸੀ ਦਿੰਦੇ, ਨੰਬ- ਅਹ ਇੱਕ ਦੋਨੋਂ ਰਸਤੇ ਬਲੌਕ ਹੋਏ ਸੀਗੇ, ਸਾਨੂੰ ਇਹ ਹਸਪੀਟਲ ਨਹੀਂ ਸੀ ਆਉਣ ਦਿੰਦੇ। ਫਿਰ ਉਹ ਅ- ਮੁਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ, ਫਿਰ ਅਸੀਂ ਹਸਪੀਟਲ ਪਹੁੰਚੇ ਹਾਂ।
ਪੁਲਿਸ ਪਹੁੰਚੀ ਜੀ ਇੱਥੇ?
ਹਾਂਜੀ ਹਾਂਜੀ, ਉੱਥੇ ਪਿੰਡ ਹਸਪੀਟਲ ਆਏ।
ਨਹੀਂ, ਇੱਥੇ ਪੁਲਿਸ ਪਹੁੰਚੀ ਹੈ ਹਸਪੀਟਲ?
ਹਸਪੀਟਲ ਪੁਲਿਸ ਨਾਲ ਆਈ?
ਇੱਥੇ ਇੱਥੇ ਨਹੀਂ ਜੀ ਆਈ।
ਠੀਕ ਹੈ ਜੀ, ਬਿਆਨ ਦਰਜ ਕਰਾਤੇ ਜੀ?
ਹਾਂਜੀ।
ਬਿਆਨ ਦਰਜ ਕਰਾਏ?
ਨਹੀਂ।
ਠੀਕ।
ਠੀਕ ਹੈ ਜੀ।
ਮੈਂ ਸਵਿੰਦਰ ਸਿੰਘ ਵਡਾਲਾ, ਸਾਬਕਾ ਸਰਪੰਚ।
ਬਟਾਲਾ ਸਾਹਿਬ, ਜਿਹੜੀ ਗੋਲੀ ਚੱਲੀ ਆ, ਕੀ ਮਸਲਾ ਕੀ ਪਿਆ ਜੀ ਗੋਲੀ?
ਵੇਖੋ ਜੀ, ਗੋਲੀ ਚੱਲੀ, ਮੈਨੂੰ ਫੋਨ ਗਿਆ ਪਿੰਡ ਤੋਂ, ਮੇਰਾ ਕਿਲੋਮੀਟਰ ਘਰ ਦੂਰ ਆ ਪਿੰਡ ਤੋਂ। ਮੈਨੂੰ ਵੀ ਫੋਨ ਗਿਆ ਵੀ ਇਸ ਤਰ੍ਹਾਂ ਨਾ ਜਮਾ ਡੇਵਿਡ ਮਸੀਹ ਉਹਨੇ ਗੋਲੀ ਚਲਾਈ। ਅੱਗੇ ਵੀ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ, ਸਾਰੇ ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਵੀ ਪਤਾ, ਮਦਨ ਸਰਪੰਚ ਨੂੰ ਵੀ ਪਤਾ। ਨਸ਼ਾ ਪਿੰਡ ਦੇ ਵਿੱਚ ਵੇਚਦਾ, ਇਹ ਤੇ ਪਰਚੇ ਵੀ ਹੈਗੇ ਐਨਡੀਪੀਐਸ ਦੇ, ਚੈੱਕ ਵੀ ਕਰ ਸਕਦੇ ਆ।
ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ। ਇਸ ਇਹ ਸਾਡਾ ਜਥੇਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ, ਇਹ ਠੇਕੇਦਾਰ ਆ। ਇਹਦੇ ਨਾਲ ਚਲੋ ਮਤਲਬ ਵੀਹ ਪੰਜਾਹ ਘਰ ਕੰਮ ਕਰਦੇ ਇਹਦੇ ਮਗਰ ਮੁੰਡੇ ਮਜ਼ਦੂਰ। ਤੇ ਇਹ ਮਤਲਬ ਵੀ ਇਹਨੇ ਆਖਿਆ ਵੀ ਤੂੰ ਪਿੰਡ 'ਚ ਨਸ਼ਾ ਨਾ ਵੇਚ। ਪਿੰਡ ਦੇ ਵਿੱਚ ਇਹਨੇ ਕੋਈ ਗਲਤ ਕੰਮ ਕੀਤਾ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਧੀ ਭੈਣ ਦੀ ਬੇਅਦਬੀ ਕੀਤੀ ਸੀ ਇਹਨੇ, ਪਰ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ। ਤੇ ਇਸ ਬੰਦੇ ਨੇ ਇਹਨੂੰ ਡੱਕਿਆ ਸੀ, ਉਸ ਦੀ ਰੰਜਿਸ਼ ਕਰਕੇ ਇਹਦੇ ਗੋਲੀਆਂ ਮਾਰੀਆਂ ਗਈਆਂ। ਅੱਜ ਪਿੰਡ ਦੇ ਵਿੱਚ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਮਾਰੀਆਂ।
ਹੂੰ ਕਿੰਨੇ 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 ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਮੈਨੂੰ ਤੇ ਨੌ ਵਜੇ ਦੇ ਕਰੀਬ ਪਤਾ ਲੱਗਾ, ਮੈਨੂੰ ਫੋਨ ਗਿਆ ਜਦੋਂ। ਮੈਂ ਉਸੇ ਡੀਐਸਪੀ ਸਾਹਿਬ ਯਾਦਵਿੰਦਰ ਨੂੰ ਫੋਨ ਕੀਤਾ, ਐਸਐਚਓ ਨੂੰ ਫੋਨ ਕੀਤਾ ਵੀ ਮੇਰੇ ਪਿੰਡ ਦੇ ਵਿੱਚ ਆਹ ਗੱਲਬਾਤ ਹੋ ਗਈ ਹੈ। ਸ਼ਰੇਆਮ ਗੋਲੀ, ਅੱਧਾ ਘੰਟਾ ਉਹਨਾਂ ਨੇ ਕਹਿੰਦੇ ਵੀ ਗੋਲੀਆਂ ਚਲਾਈਆਂ ਸਾਰੇ ਪਿੰਡ 'ਚ। ਪ- ਪ- ਪੁਲਿਸ ਨੇ ਖੋਲ ਵੀ ਉੱਥੋਂ ਬਰਾਮਦ ਕਰ ਲਿਆ, ਮੈਨੂੰ ਪਤਾ ਲੱਗਾ ਹੁਣ। ਤੇ ਦੂਸਰੀ ਗੱਲ ਹੈ ਵੀ ਇਹਦੇ ਸਾਡੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਗੁੰਡਾਗਰਦੀ ਨੰਗਾ ਨਾਚ ਹੋ ਰਿਹਾ ਨਾ, ਇਹ ਮਹਿਤਾਬ ਸਿੰਘ ਵਡਾਲਾ, ਮਦਨ ਸਿੰਘ ਸਰਪੰਚ ਦੀ ਸਹਿ ਤੇ ਹੋ ਰਿਹਾ।
ਤੇ ਕਾਰ
ਮੈਂ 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 ਨਹੀਂ ਚਾਹੁੰਦਾ ਵੀ ਇਹ ਪਿੰਡ ਦੇ ਵਿੱਚ ਹੋਵੇ। ਮੈਂ ਸਿਆਸਤ ਛੱਡ ਦੂੰਗਾ ਜੇ ਮੇਰੇ ਕਰਕੇ ਕਹਿੰਦੇ ਨਾ ਵੀ ਮੇਰੇ ਬੰਦਿਆਂ ਨੂੰ ਧਮਕਾਉਂਦੇ ਨੇ, ਡਰਾਉਂਦੇ ਨੇ, ਪਰ ਮੈਂ ਸਿਆਸਤ ਛੱਡ ਦਿੰਦਾ। ਮੈਂ ਮਹਿਤਾਬ ਸਿੰਘ ਵਡਾਲਾ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਦੇ ਵਿੱਚ ਸ਼ਾਂਤੀ ਰੱਖੇ, ਆਪਣੇ ਪਿੰਡ ਦੇ ਵਿੱਚ ਰਾਜ ਕਰੇ। ਮੈਂ ਸਿਆਸਤ ਛੱਡੀ ਆ, ਆਪਣਾ ਪਿੰਡ ਦੇ ਵਿੱਚ ਨਾ ਕੋਈ ਗਰੀਬ ਨੂੰ ਤੰਗ ਨਾ ਕਰੇ, ਇਹ ਤੋਂ ਧੱਕੇਸ਼ਾਹੀ ਨਾ ਕਰੇ, ਆਪਣੀ ਇਹ ਜਿਹੜੀ ਸਿਆਸਤ ਆ ਨਾਰਮਲ ਕਰੇ। ਇਹ ਗਲਤ ਗੱਲ ਹੋ ਰਹੀ ਹੈ ਸਾਡੇ ਪਿੰਡ ਦੇ ਵਿੱਚ।
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ?
ਵੇਖੋ ਜੀ, ਪੁਲਿਸ ਨੇ ਹੁਣ ਦੱਸ ਦਿੱਤਾ, ਪੁਲਿਸ ਗਈ ਮੌਕੇ ਤੇ ਗਈ ਹੈ।
ਅੱਛਾ, ਲੱਗਦਾ ਕਾਰਵਾਈ ਹੋਏਗੀ ਕਿਉਂਕਿ ਲਗਾਤਾਰ ਹੀ ਇਸ
ਹੁਣ ਵੇਖੋ ਕੀ ਕਰਦੀ ਪੁਲਿਸ। ਵੀ ਲਗਾਤਾਰ ਹੋ ਰਹੀ ਹੈ ਜੀ, ਇਹ ਤੁਹਾਨੂੰ ਪਤਾ ਹੀ ਜੋ ਵੀ ਚੱਲਣ ਦਿਆ ਪਿੰਡ ਦੇ ਵਿੱਚ ਸਾਰੇ ਪਹਿਲਾਂ ਸੁਣਾਉਣੇ। ਹੁਣ ਚਲੋ ਪੁਲਿਸ ਗਈ ਹੈ ਮੌਕੇ ਤੇ, ਚਲੋ ਆਪਣੀ ਕਾਰਵਾਈ ਕਰੇ।
ਕਿਹੜੇ ਇਲਾਕੇ ਦੇ ਪੁਲਿਸ ਥਾਣੇ ਦੀ?
ਥਾਣਾ ਕੰਬੋਹ ਆ ਜੀ।
ਕਿਉਂ ਨਹੀਂ ਪੁਲਿਸ ਅਜੇ ਤੱਕ ਕਿਉਂ ਕਾਰਵਾਈ ਨਹੀਂ ਕੀਤੀ? ਨਸ਼ਾ ਕਿਉਂ ਇਹਨਾਂ ਕੋਲ ਇਲਾਕੇ?
ਨਸ਼ਾ ਜੀ ਭਾਜੀ ਤੁਹਾਨੂੰ ਪਤਾ ਹੀ ਹੈ ਜੀ, ਤੇ ਮਤਲਬ ਢਿੰਗਰਾ ਕਲੋਨੀ ਹੋ ਗਈ ਤੇ ਵਡਾਲਾ ਭਿੱਟੇ ਵੱਡੇ ਸ਼ਰੇਆਮ ਨਸ਼ਾ ਵਿਕਣ ਡਿਆ ਜੀ, ਜੂਆ ਚੱਲਣ ਡਿਆ, ਸ਼ਰੇਆਮ ਚੱਲਣ ਡਿਆ।
ਪੁਲਿਸ ਨੂੰ ਨਹੀਂ ਪਤਾ ਇਸ ਬਾਰੇ?
ਪਤਾ ਹੀ ਹੈ ਜੀ, ਸਾਰੇ ਪਤਾ ਹੀ ਹੈ, ਪ੍ਰਸ਼ਾਸਨ ਨੂੰ ਪਤਾ, ਪ੍ਰਸ਼ਾਸਨ ਨੂੰ ਚੋਰੀ ਛਿਪੇ ਥੋੜਾ ਹੋ ਜਾਂਦਾ ਜੀ ਇਹ।
ਲੇਕਿਨ ਲੱਗਦਾ ਨਹੀਂ ਜਿਵੇਂ ਪਿੱਛੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਗਨ ਲੈ ਕੇ ਬੰਦੇ ਤੁਰੇ ਫਿਰਦੇ ਸੀ, ਅੱਜ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਜ਼ਰ ਆ ਰਹੀਆਂ, ਗੋਲੀਆਂ ਚੱਲਦੀਆਂ, ਕੀ ਲੱਗਦਾ ਕਿ ਵੱਡਾ ਹਾਦਸਾ ਦਾ ਇੰਤਜ਼ਾਰ ਕਰੀਏ, ਵੱਡਾ ਹਾਦਸਾ ਹੋਊਗਾ?
ਵੇਖੋ ਜੀ, ਇਹਦਾ ਮੈਂ ਕਿ ਮੈਂ ਅੱਜ ਅੱਗੇ ਭੁਗਤ ਚੁੱਕਾ। ਮੈਨੂੰ ਵੀ ਅੱਗੇ ਗੈਂਗਸਟਰਾਂ ਕੋਲ ਧਮਕੀਆਂ ਦਵਾਈਆਂ ਗਈਆਂ। ਮੈਂ ਅੱਗੇ ਮੇਰੀ ਵੀ ਪੀਡੀਸੀ ਦੇ ਬਾਰੇ ਚੱਲੀ ਹੈ, ਮੈਨੂੰ ਵੀ ਗੋਲੀ ਦੀ ਧਮਕੀ ਦਵਾਈ ਗਈ ਆ, ਪਰ ਪ੍ਰਸ਼ਾਸਨ ਨੇ ਉਹ ਵੀ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹਦਾ ਨਤੀਜਾ ਵੇਖ ਲਓ, ਆ ਜਿਹੜਾ ਜਿਹੜੇ ਬੰਦੇ ਨੇ ਡੱਕਿਆ ਉਹਦੇ ਸ਼ਰੇਆਮ ਗੋਲੀਆਂ ਵੱਜੀਆਂ। ਹੋ ਸਕਦਾ ਮੈਨੂੰ ਵੀ ਇਹ ਨਤੀਜਾ ਭੁਗਤਣਾ ਪਵੇ, ਇਸ ਬੋਲਣ ਦਾ ਮੈਨੂੰ ਵੀ ਨਤੀਜਾ ਭੁਗਤਣਾ ਪਵੇ, ਪਰ ਕੋਈ ਗੱਲ ਨਹੀਂ ਆ, ਪਰ ਸੱਚ ਨਹੀਂ ਦੂਜਾ ਮਾਰਾ ਵੀ ਬੋਲਾਂਗੇ। ਪਰ ਇਹ ਜਿਹੜੀ ਗੱਲ ਹੈ ਨਾ ਵੀ ਇਹ ਜਿਹੜਾ ਆਪਣਾ ਪਿੰਡ ਦੇ ਵਿੱਚ ਜੋ ਗੁੰਡਾਗਰਦੀ ਹੁੰਦੀ ਨਾ, ਅਸੀਂ ਕਹਿੰਦੇ ਬੰਦ ਕੀਤੀ ਜਾਵੇ।
ਲੱਗਦਾ ਟਾਈਮ ਸਿਰ ਟਾਈਮ ਸਿਰ
ਜੇ ਦੇਖਿਆ ਜਾਵੇ ਪ- PUNJAB ਦੇ ਮੁੱਖ ਮੰਤਰੀ ਨੂੰ ਕਿਹਾ ਗਿਆ ਕਿ ਨਸ਼ਾ ਤੇ ਗੈਂਗਸਟਰ ਜਿਹਨੂੰ ਖਤਮ ਕੀਤੀ ਜਾਵੇ, ਲੱਗਦਾ ਹੀ ਖਤਮ ਹੋ ਸਕੇ ਜਿੰਨਾ ਕਿ ਪੁਲਿਸ ਸਾਥ ਨਹੀਂ ਲੱਗਦਾ ਪੁਲਿਸ ਵਾਲੀ ਹੋਗੀ ਨਾਲ।
ਤੇ ਪੁਲਿਸ ਦਾ ਨਹੀਂ, ਜੇ ਪੁਲਿਸ ਚਾਹੇ ਤਾਂ ਖਤਮ ਹੋ ਸਕਦੀ ਹੈ ਜੀ। ਪੁਲਿਸ ਜਿਹੜੀ ਸਿਆਸੀ ਤੇ ਸ਼ਹਿ ਹੋ ਰਿਹਾ ਜੀ, ਮਹਿਤਾਬ ਸਿੰਘ ਵਡਾਲੇ ਦੀ ਸ਼ਹਿ ਤੇ ਹੋ ਰਿਹਾ ਜੀ, ਮੈਂ ਸ਼ਰੇਆਮ ਕਹਿੰਦਾ ਹਾਂ।
ਲੱਗਦਾ ਨਹੀਂ ਜੇ ਪਹਿਲਾਂ ਟਾਈਮ ਸਿਰ ਕਾਰਵਾਈ ਕੀਤੀ ਜਾਂਦੀ ਪੁਲਿਸ ਵੱਲੋਂ ਤੇ ਇਹ ਹਾਦਸਾ ਨਹੀਂ ਹੋਣਾ?
ਹੈ ਕੌਣ ਕੌਣ ਹੈ?
ਨਹੀਂ ਹੋਣਾ ਸੀ।
ਬਿਲਕੁਲ ਨਹੀਂ ਹੋਣਾ ਜੀ। ਇਸ ਡੇਵਿਡ ਨੂੰ ਪੁਲਿਸ ਨੇ ਫੜਿਆ ਸੀ, ਪੁਲਿਸ ਨੂੰ ਛਡਾਇਆ। ਕਿਸ ਨੇ ਛਡਾਇਆ? ਇਹ ਮਹਿਤਾਬ ਸਿੰਘ ਵਡਾਲੇ ਨੇ ਛਡਾਇਆ। ਪਿੰਡ ਦੇ ਵਿੱਚ ਗੁੰਡਾਗਰਦੀ ਦਾ ਨਾਚ ਕਰਾਇਆ ਮਹਿਤਾਬ ਸਿੰਘ ਵਡਾਲਾ ਨੇ ਕਰਾਇਆ। ਇਹ ਜੋ ਸ਼ਹਿ ਦਿੱਤੀ ਆ ਉਸਨੇ ਦਿੱਤੀ ਆ, ਨਜਾਇਜ਼ ਹਥਿਆਰ ਇਹਦੇ ਕੋਲ। ਅੱਜ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਜਥੇਦਾਰ ਬੰਦਾ ਹੈ ਤੇ ਗੋਲੀਆਂ ਵੱਜੀਆਂ ਨੇ।
ਮਹਿਤਾਬ ਸਿੰਘ ਵਡਾਲਾ ਕਿੱਥੇ ਰਹਿੰਦਾ ਵਾ, ਕੌਣ ਹੈਗਾ?
ਮਧੂਬਨ ਕਲੋਨੀ ਦੇ ਵਿੱਚ ਰਹਿੰਦਾ ਜੀ।
ਬਾਹਰ ਹੈ ਕਿ ਅੰਦਰ ਹੈ? ਅੰਮ੍ਰਿਤਸਰ PUNJAB 'ਚ ਹੀ ਹੈ।
ਮਧੂਬਨ ਕਲੋਨੀ ਚ ਪਹਿਲਾਂ ਵੀ ਕੋਈ ਉੱਥੇ ਵਾਰਦਾਤ ਹੋਈ?
ਮਧੂਬਨ ਕਲੋਨੀ ਦੇ ਵਿੱਚ ਕੱਲ ਪਰਸੋਂ ਹਲੇ ਤੁਹਾਡੇ ਸਾਹਮਣੇ ਇਹ ਵੀਡੀਓ ਚੱਲਣ ਦੀ, ਵੇਖਣ ਹੀ ਰਿਹਾ ਜੋ ਵੀ ਹੋਇਆ। ਇਹ ਉਹੀ ਆ ਜੀ, ਇਹਦਾ ਯੂਸਫ ਜਿਹੜਾ ਇਹਦਾ ਡੇਵਿਡ ਦਾ ਸਗਾ ਮਾਮਾ ਆ, ਯੂਸਫ ਵਡਾਲਾ ਜਿਹੜਾ ਆ ਉਹ ਸਗਾ ਮਾਮਾ ਡੇਵਿਡ ਦਾ, ਤੇ ਡੇਵਿਡ ਦੇ ਸ- ਪਿੰਡ ਦੇ ਵਿੱਚ ਨੰਗਾ ਨਾਚ ਕਰਾ ਰਹੇ ਨੇ ਜੀ।
ਨਹੀਂ, ਮੈਨੂੰ ਦੱਸੋ, ਜਿਹੜਾ ਮੁਖਤਾਰ ਸਿੰਘ ਪੰਨੂ ਉਹ ਪੰਜਾਬ 'ਚ ਰਹਿੰਦਾ, ਪੰਜਾਬ ਤੋਂ ਬਾਹਰ ਰਹਿੰਦਾ ਕੋਈ ਅਹ,
ਇਹ ਦਿੱਲੀ ਵੀ ਕਾਰੋਬਾਰ ਹੈ, ਤੁਹਾਨੂੰ ਪਤਾ। ਮੈਂ ਤੈਨੂੰ ਕਹਿੰਦਾ ਵੀ ਵੀਰ ਆਪਣੇ ਪਿੰਡ ਦੀ ਤੂੰ ਸਿਆਸਤ ਸਾਂਭ ਲਾ, ਅਸੀਂ ਛੱਡੀ ਪਾਰਟੀਬਾਜੀ ਛੱਡੀ, ਪਰ ਪਿੰਡ ਦਾ ਦੂਜਾ ਮੇਰਾ ਕੋਈ ਨੁਕਸਾਨ ਨਾ ਕਰ।
ਕੀ ਲੱਗਦਾ ਪੈਸੇ ਦੇ ਜ਼ੋਰ ਤੇ ਲੋਕਾਂ?
ਬਿਲਕੁਲ ਪੈਸੇ ਦੀ ਜ਼ੋਰ ਤੇ ਜੀ, ਪੈਸੇ ਦੇ ਜ਼ੋਰ ਤੇ, ਹਕੂਮਤ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ, ਸਰਕਾਰਾਂ ਦੀ ਸਹਿ ਤੇ ਹੋਣੇ ਜੋ।
ਜੇ ਨਹੀਂ ਕਾਰਵਾਈ ਹੁੰਦੀ, ਤੁਸੀਂ ਅਹ, ਬਤੌਰ ਸਾਬਕਾ ਸਰਪੰਚ ਹੋ ਤੇ ਤੁਸੀਂ ਕੀ ਲੱਗਦਾ ਕੋਈ ਐਜੀਟੇਸ਼ਨ?
ਚਲੋ ਜੀ, ਅਸੀਂ ਅੱਗੇ ਆਪਣੀ ਅਸੀਂ ਆਪਣੇ ਆਪਣੇ ਦੂਜਾ ਮਰਾ ਅਗਲੀ ਆਪਣੀ ਰਣਨੀਤੀ ਤੈਅ ਤੈਅ ਕਰਾਂਗੇ ਜੀ।
ਹੋਇਆ ਕੀ ਗੱਲ ਹੋਈ ਹੈ?
ਇਹ ਅਸੀਂ ਤੇ ਆਏ ਹੀ ਆ ਭਾਜੀ ਮੌਕੇ ਤੇ।
ਹਾਂਜੀ, ਕੀ ਦੱਸਿਆ, ਕੀ ਆਇਆ ਵੇਖਿਆ ਕਿ
ਉਹਨਾਂ ਦੱਸਿਆ ਵੀ ਗੋਲੀਆਂ ਲੱਗੀਆਂ, ਅਸੀਂ ਤੇ ਮੌਕੇ ਤੇ ਜਾ ਕੇ ਹੁਣ ਹਸਪਤਾਲ ਦਾਖਲ ਕਰਾਵਾਂਗੇ, ਸਵੇਰੇ ਵੇਖ ਲਾਂਗੇ ਵੀ ਕੀ ਗੱਲਬਾਤ ਹੋਈ ਆ।
ਕਿਹੜਾ ਪਿੰਡ ਹੈਗਾ?
ਕੀ ਦੱਸਦਾ, ਗੋਲੀ ਚਲਾਈ ਕਿੰਨੇ ਗਿਆ?
ਕਿਹੜਾ ਪਿੰਡ ਹੈਗਾ?
ਵੀ ਹੈ ਪਿੰਡ ਦੇ ਬਟਾਲਾ ਹੈਗਾ ਆ ਭਿੱਟੇਵੱਡ।
ਕਿਹੜਾ ਪਿੰਡ?
ਗੋਲੀ
ਅੱਛਾ ਜੀ, ਕੀ ਦੱਸਿਆ
ਹਾਂ,
ਕੀ ਕਹਿੰਦੇ, ਕਿੰਨੇ ਚਲਾਈ ਗਈ
ਕੁਝ ਪਰਿਵਾਰ ਵਾਲਿਆਂ ਨੇ?
ਕੋਈ ਦੱਸ ਰਿਹਾ ਡੇ ਵੱਡਿਆ ਕੋਈ ਬੰਦਾ ਉਹਨੇ ਚਲਾਈ ਆ।
ਉਹਨੇ ਚੱਲੀ ਗੋਲੀ?
ਕੋਈ ਸਵੇਰੇ ਵੇਖ ਲਾਂਗੇ ਜੋ ਹੋਊਗਾ ਜੀ।
ਤੇ ਕਿੱਦਾਂ ਬੰਦੇ ਆਹ ਹਾਲਤ ਕਿੱਦਾਂ ਦੇ ਆ?
ਜੋ
ਹਾਲਾਤ ਕੀ ਹੈ?
ਹਾਲਾਤ ਠੀਕ ਹੈ, ਜੇ ਬੰਦੇ ਮੋਢੇ ਤੇ ਗੋਲੀ ਲ- ਵੱਜੀ ਆ ਉਦਾਂ ਉਹ ਠੀਕ ਹੈ, ਕੋਈ ਗੱਲ ਨਹੀਂ। ਸਵੇਰੇ ਭਾਜੀ ਜੋ ਵੀ ਕਾਰਵਾਈ ਬਣਦੀ ਹੈ ਕਮ- ਅਹ ਅਫਸਰਾਂ ਦੇ ਨੋਟਿਸ 'ਤੇ ਲਿਆ ਕੇ ਨਾ ਕਾਰਵਾਈ ਕਰ ਦਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇੱਕੋ ਜਾਣਾ ਹੀ ਹੈ ਬਸ ਜੀ, ਉਹ
ਕਿੰਨੇ ਜਾਣਿਆਂ ਦੇ ਗੋਲੀ ਲੱਗੀ, ਪਤਾ ਲੱਗਾ ਕੁਝ?
ਕੀ ਕਾਰਨ ਕੀ ਦੱਸਿਆ ਕੋਈ?
ਦਿਲਬਾਗ ਸਿੰਘ ਹੈ ਜੀ। ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ, ਕਾਰਨ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਸੀਗਾ।